ਹਾਂਜੀ ਦੋਸਤੋ, 6 × 60/1000 ਨੂੰ ਦਸ਼ਮਲਵ ਵਿੱਚ ਬਦਲੋ। ਅੱਜ ਦੀ ਵੀਡੀਓ ਵਿੱਚ ਆਪਾਂ ਇਸ ਨੂੰ ਦਸ਼ਮਲਵ ਵਿੱਚ ਬਦਲਣਾ ਸਿੱਖਾਂਗੇ। ਸਭ ਤੋਂ ਪਹਿਲਾਂ ਆਪਾਂ ਰਕਮ ਨੂੰ ਉਸ ਤਰੀਕੇ ਨਾਲ ਹੀ ਲਿਖ ਲੈਣਾ ਹੈ। ਉਸ ਤੋਂ ਬਾਅਦ ਜਿਹੜਾ ਵੀ ਕੱਟਿਆ ਜਾਂਦਾ ਹੈ, ਜਿਸ ਤਰ੍ਹਾਂ 0 ਨਾਲ 0 ਕੱਟੀ ਜਾਵੇਗੀ, ਹੋਰ ਕੋਈ ਅੱਖਰ ਕੱਟਿਆ ਜਾਂਦਾ ਤਾਂ ਸੌਖਾ ਕੱਟ ਦੇਵਾਂਗੇ, ਨਹੀਂ ਤਾਂ ਉੱਪਰਲੇ ਨੂੰ ਉੱਪਰਲੇ ਨਾਲ ਗੁਣਾ ਕਰਾਂਗੇ। 6 ਨੂੰ 6 ਨਾਲ ਗੁਣਾ ਕੀਤੀ 36, ਬਟਾ ਆਪਣੇ ਕੋਲੇ 100 ਬਚ ਗਿਆ ਹੈ। ਹੁਣ ਜਾਂ ਤੁਸੀਂ 100 ਨੂੰ 36 ਤੇ ਭਾਗ ਕਰ ਦਿਓ, ਨਹੀਂ ਤਾਂ ਸੌਖਾ ਤਰੀਕਾ ਭਾਗ ਕਰਨ ਦਾ ਹੈ ਜ਼ੀਰਵਾਂ ਵਾਲੀ। 36 ਨੂੰ ਆਪਾਂ ਉੱਪਰ ਉਵੇਂ ਲਿਖ ਦੇਣਾ ਹੈ, ਥੱਲੇ ਜਿੰਨੀਆਂ ਵੀ ਜ਼ੀਰਵਾਂ ਹੋਣਗੀਆਂ ਓਨਾ ਛੱਡ ਕੇ ਪੁਆਇੰਟ ਲਾ ਦੇਣਾ ਹੈ। ਦੋ ਜ਼ੀਰਵਾਂ ਸੀ ਤੇ ਦੋ ਅੱਖਰ ਛੱਡ ਕੇ ਆਪਾਂ ਪੁਆਇੰਟ ਲਾਤਾ, ਪੁਆਇੰਟ 36 ਇਸ ਦਾ ਆਨਸਰ ਹੋਵੇਗਾ। Thank you for watching my video.